ਕਿ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਸਾਰੇ ਪੰਜਾਬ ਨੂੰ, ਪੰਜਾਬ ਤੋਂ ਬਾਹਰ ਵੀ ਸਾਡੇ ਜਿਹੜੇ ਪੰਜਾਬੀ ਨੇ ਉਹਨਾਂ ਨੂੰ ਵੀ, ਕਿਉਂਕਿ ਇਹ ਸਭ ਤੁਹਾਡਾ ਸਦਕਾ, ਸਾਡਾ ਸੂਫੀ ਪਰਿਵਾਰ, ਸੂਫੀ ਪ੍ਰੋਗਰਾਮ, ਕਵਾਲੀ ਦਾ ਪ੍ਰੋਗਰਾਮ ਹੈ, ਅੱਗੇ ਮੇਰੇ ਸ਼ਾਗਿਰਦ ਆ, ਔਰ ਇਹਨਾਂ ਨੂੰ ਵੀ ਲੱਖ ਲੱਖ ਮੁਬਾਰਕਾਂ। ਔਰ ਜਿੰਨੀ ਵੀ ਟੀਮ ਆ ਇਸ ਮੀਡੀਆ ਦੀ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਾਡੇ ਵਾਸਤੇ ਬਹੁਤ ਕੁਝ ਕਰਦੇ ਆ। ਔਰ ਜਿੱਥੇ ਵੀ ਦੇਸ਼ ਪ੍ਰਦੇਸ਼ ਮੇਰੇ ਪੰਜਾਬੀ ਵੀਰ ਬੈਠੇ ਆ, ਸਾਰੇ ਹਿੰਦੁਸਤਾਨ ਨੂੰ ਸਾਡੇ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮਾਹੀ ਜੀ, ਤੇ ਮੇਰੇ ਵੱਲੋਂ ਲੋਹੜੀ ਦੀਆਂ ਢੇਰ ਸਾਰੀਆਂ ਮੁਬਾਰਕਾਂ ਕੁੱਲ ਕਾਇਨਾਤ ਨੂੰ, ਸ਼ਹਿਰ ਵਾਲਿਆਂ ਨੂੰ ਔਰ ਪਿੰਡਾਂ ਵਾਲਿਆਂ ਨੂੰ। ਤੇ ਮੈਂ ਦੁਆ ਕਰਦਾ ਹਾਂ ਰੱਬ ਦੇ ਅਗਾੜੀ, ਵਾਹਿਗੁਰੂ ਅੱਲਾਹ ਤਾਲਾ ਗੌਡ ਦੇ ਅਗਾੜੀ, ਕਿ ਰੱਬ ਸਾਰਿਆਂ ਨੂੰ ਖੁਸ਼ ਰੱਖੇ, ਸਾਰਿਆਂ ਦੀ ਲੰਬੀ ਲੰਬੀ ਉਮਰ ਕਰੇ, ਕੁੱਲ ਕਾਇਨਾਤ ਨੂੰ ਰੱਬ ਖੁਸ਼ੀਆਂ ਤੇ ਖੇੜੇ ਬਖਸ਼ੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਕੈਪਟਨ ਸਿੰਘ ਤੇ ਇਸ ਲੋਹੜੀ ਦੇ ਤਿਉਹਾਰ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੇ ਸਾਰਿਆਂ ਲਈ ਇਹ ਲੋਹੜੀ ਦਾ ਤਿਉਹਾਰ ਖੁਸ਼ੀਆਂ ਭਰਿਆ ਆਵੇ। ਸੋ ਜਿੰਨੇ ਵੀ ਸਾਡੇ ਪੰਜਾਬੀ ਭਰਾ ਨੇ, ਭੈਣਾਂ, ਸਾਰੇ ਦੇਸ਼ ਵਿਦੇਸ਼ ਵਾਸੀ, ਸਾਰਿਆਂ ਲਈ ਇਹ ਲੋਹੜੀ ਦਾ ਤਿਉਹਾਰ ਖੁਸ਼ੀਆਂ ਭਰਿਆ ਆਵੇ। ਸਤਿ ਸ਼੍ਰੀ ਅਕਾਲ।